ਬਈ ਗੋਪੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਬਈ ਸਿਹਤਾਂ ਕਿਵੇਂ ਆ?
ਵਧੀਆ ਜੀ, ਵਧੀਆ ਵਧੀਆ ਜੀ, ਵਧੀਆ।
ਕੰਮਕਾਰ? ਲੈ ਬਈ ਗੋਪੀ ਬਾਈ ਨੂੰ ਨਾ ਸਾਰੇ ਸ਼ੌਂਕ ਆ ਜੀ, ਕਬੂਤਰਾਂ ਦਾ, ਕੁੱਕੜਾਂ ਦਾ, ਘੋੜਿਆਂ ਦਾ। ਬਈ ਘੋੜਿਆਂ ਨਾਲੋਂ ਕਬੂਤਰਾਂ ਦਾ ਕਿਵੇਂ ਵੱਖ ਆ ਸ਼ੌਂਕ ਥੋੜਾ ਜਿਹਾ?
ਕਬੂਤਰਾਂ ਦਾ ਜੀ ਬਚਪਨ ਤੋਂ ਆ।
ਅੱਛਾ ਜੀ।
ਹਾਂਜੀ, ਕਬੂਤਰਾਂ ਦੇ ਵਿੱਚ ਹੀ ਬਚਪਨ ਤੋਂ ਰਹੇ ਆ ਜੀ।
ਹੂੰ।
ਆਪਣੇ ਮਿੱਤਰ ਦੇ ਰੱਖੇ ਹੋਏ ਸੀਗੇ ਘਰਾਂ 'ਚ, ਬਸ ਐਂ ਜਾਂਦੇ ਸੀਗੇ, ਬਸ ਉੱਥੋਂ ਸ਼ੌਂਕ ਪੈ ਗਿਆ ਜੀ।
ਹੂੰ। ਸਹੀ ਆ। ਤੇ ਕੁੱਕੜਾਂ ਦਾ ਛੋਟੇ ਬਾਈ ਨੂੰ ਇਹ?
ਹਾਂਜੀ।
ਇੱਧਰ ਆ ਬਾਈ, ਦੇਖ ਲਓ ਲੁਕਿਆ ਹੋਇਆ ਕੈਮਰੇ ਤੋਂ ਜੀ। ਇਹਨੂੰ ਆ ਸ਼ੌਂਕ ਅਹ, ਕੁੱਕੜਾਂ ਦਾ ਤੇ ਘੋੜਿਆਂ ਦਾ ਨਾਨਕਿਆਂ ਤੋਂ ਹੈ।
ਇਹਨੂੰ ਹਾਂਜੀ, ਘੋੜਿਆਂ ਤੋਂ ਮੇਰਾ ਨਾਨੇ ਨਾਨੇ ਨੂੰ ਹੈ ਜੀ।
ਅੱਛਾ, ਉਹਦੇ ਤੋਂ ਗਾਹਾਂ ਆਪਣੇ ਚੱਲ ਪਿਆ, ਆਏ ਗਿਆ ਨਾ।
ਉਹ ਤੋਂ ਗਾਂ ਬਲੱਡ ਦੇ ਵਿੱਚ ਆਈ ਜਾਂਦਾ ਜੀ। ਹਾਂਜੀ ਹਾਂਜੀ, ਨਾਨਕੇ।
ਸਹੀ ਆ। ਨਾਲੇ ਇੱਕ ਗੱਲ ਹੋ ਰਿਹਾ ਨਾ, ਘੋੜਾ ਬੰਦਾ ਜਿਹੜਾ ਇੱਕ ਵਾਰ ਦੇਖ ਲੈਂਦਾ ਆ ਜਾਂ ਘੋੜੇ ਤੇ ਬਹਿ ਲੈਂਦਾ ਨਾ, ਉਹਦੇ ਕੋਲ ਰਹਿ ਨਹੀਂ ਹੁੰਦਾ, ਹਨਾ?
ਨਹੀਂ ਰਹਿ ਹੁੰਦਾ ਜੀ, ਨਹੀਂ।
ਸੇਮ
ਜਿਹਦੇ ਨਾਲ ਮਤਲਬ ਕਿ ਘੋੜੇ ਦੀ ਰੀੜ੍ਹ ਦੀ ਹੱਡੀ ਨਾਲ ਤੇ ਬੰਦੇ ਦੀ ਰੀੜ੍ਹ ਦੀ ਹੱਡੀ ਨਾਲ ਕਿਹੜਾ ਅਟੈਚ ਕਰ ਗਿਆ, ਉਹ ਰਹਿ ਹੀ ਨਹੀਂ ਸਕਦਾ ਜੀ, ਰਹਿ ਨਹੀਂ ਹੁੰਦਾ ਜੀ।
ਉਹ ਨਹੀਂ ਬਹਿੰਦਾ ਘਰ, ਉਹ ਘੋੜੇ ਤੋਂ ਬਿਨਾਂ ਰਹਿ ਨਹੀਂ ਹੁੰਦਾ ਉਹਦੇ ਕੋਲ। ਸਹੀ ਆ ਬਈ।
ਹਾਂਜੀ
ਤੇ ਬਈ ਹੁਣ ਜੇ ਆਪਾਂ ਕਬੂਤਰਾਂ ਦੀ ਗੱਲ ਕਰੀਏ, ਆਪਣਾ ਉਸਤਾਦ ਕੌਣ ਆ? ਕਿਉਂਕਿ ਇਹਦੇ ਵਿੱਚ ਉਸਤਾਦ ਦਾ ਇੱਕ ਬਹੁਤ ਵੱਡਾ ਰੋਲ ਆ, ਬਾਕੀ ਹਰ ਕੰਮਾਂ 'ਚ ਆ, ਪਰ ਇਸ ਕੰਮ 'ਚ ਥੋੜਾ ਵੱਧ ਆ, ਕਿਉਂਕਿ ਇਹ 'ਚ ਗੁਰਮੰਤਰ ਕਈ ਆ।
ਹਾਂਜੀ ਹਾਂਜੀ ਹਾਂਜੀ।
ਆਪਣਾ ਉਸਤਾਦ ਜੀ ਕਿਹਨੂੰ ਤੁਸੀਂ ਧਾਰਿਆ ਜੀ?
ਆਪਣਾ ਉਸਤਾਦ ਹੈਗਾ ਜੀ ਬਾਈ ਅ, ਚੀਨਾ ਮਾਨਸਾ ਜੀ।
ਸਹੀ ਆ ਬਈ,
ਹਾਂਜੀ, ਉਹ ਉਸਤਾਦ ਆ।
ਠੀਕ ਹੈ ਬਈ।
ਹਾਂਜੀ।
ਤੇ ਕੀ ਇੱਕ ਇਹ ਹੈਗਾ ਨਾ ਗੁ- ਅਹ ਗੁਰ ਭੇਟਾ ਕਰਨਾ ਪੈਂਦਾ ਇਹਦੇ ਵਿੱਚ, ਤੁਸੀਂ ਕੀ ਗੁਰ ਭੇਟਾ ਕੀਤਾ ਜੀ?
ਨਹੀਂ, ਅਸੀਂ ਕੁਛ ਨਹੀਂ ਜੀ, ਪਿਆਰ ਹੀ ਆ ਜੀ, ਪਿਆਰ ਬਣਾਇਆ ਜੀ, ਬਸ ਪਿਆਰ ਹੀ ਆ ਜੀ।
ਏਦਾਂ ਹੀ ਪਿਆਰਾ ਹੀ ਬਣਿਆ ਬਾਈ ਨਾ। ਸਹੀ ਆ, ਸਹੀ ਆ, ਸਹੀ ਆ ਬਾਈ।
ਹਾਂਜੀ ਹਾਂਜੀ ਹਾਂਜੀ
ਤੇ ਗੋਪੀ ਬਾਈ, ਅੱਜ ਤੱਕ ਤੁਸੀਂ ਮਹਿੰਗੇ ਤੋਂ ਮਹਿੰਗਾ ਕਬੂਤਰ ਕਿਹੜਾ ਵਿਕਦਾ, ਕਿੰਨੇ ਦਾ ਦੇਖਿਆ, ਕੁਛ ਪਤਾ, ਕੁਛ ਆਈਡੀਆ? ਕਿਉਂਕਿ ਪੱਪੀ ਮਾਨ ਅਹ ਪੱਪੀ ਜਿਹੜਾ ਸੀਗਾ, ਸੌਰੀ ਮੋਰ ਮੋਰ ਬੱਪੀ ਆਣੇ ਵਾਲਾ ਜਿਹੜਾ, ਉਹਨੇ ਦੱਸਿਆ ਕਿ ਇੱਕ, ਅਹ, ਪੌਣੇ ਤਿੰਨ ਲੱਖ ਦਾ ਉਹਨਾਂ ਨੇ ਕਬੂਤਰ ਵੇਚਿਆ।
ਹਾਂਜੀ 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 ਹਾਂਜੀ।
ਅੱਜ ਤੱਕ ਦਾ ਮਹਿੰਗੇ ਤੋਂ ਮਹਿੰਗਾ ਕਿੰਨਾ ਤੁਸੀਂ ਕਬੂਤਰ ਵਿਕ?
ਬਸ ਉਹੀ ਹੈ ਜੀ, ਤਿੰਨ ਕੁ ਲੱਖ ਬਸ ਇਹੀ ਹੈ ਜੀ।
ਹਾਂ, ਤਿੰਨ ਤਿੰਨ ਕੁ ਲੱਖ ਤੱਕ ਵਿਕਦੇ ਆ, ਇਸ ਤੋਂ ਮਹਿੰਗੇ ਵੀ ਜਾਂਦੇ ਆ।
ਹਾਂਜੀ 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 ਹਾਂਜੀ। ਇਸ ਤੋਂ ਮਹਿੰਗੇ ਵੀ ਬਹੁਤ ਆ ਜੀ।
ਹਾਂ,
ਕਿਵੇਂ ਘੋੜਿਆਂ ਦੇ ਵਿੱਚ ਬੈਗ ਡੀਲਾਂ ਹੁੰਦੀਆਂ ਵਾ, ਚੋਰੀ ਲੋਕ ਬਸੇਰੇ, ਐਵੇਂ ਕਬੂਤਰਾਂ 'ਚ ਵੀ ਬਹੁਤ ਕੁਛ ਹੈ ਜੀ।
ਹੂੰ, ਸਹੀ ਆ ਬਾਈ।
ਹਾਂਜੀ ਹਾਂਜੀ।
ਤੇ ਬਈ ਅਹ, ਇਸ ਟਾਈਮ ਟੋਟਲ ਆਪਣੇ ਕੋ ਤੁਸੀਂ ਕਬੂਤਰ ਕਿੰਨੇ ਕਿਆ, ਕੁਛ ਪਤਾ, ਕੁਛ ਆਈਡੀਆ ਜਾਂ?
ਆਪਣੇ ਜੀ ਗਾਂ ਨੂੰ ਜਿਹੜੇ ਆਪਾਂ ਸੱਬੀ ਲਈ ਤਿਆਰ ਕੀਤੇ ਆ, ਉਹ ਤਾਂ ਹੋਣਗੇ ਜੀ ਸੱਤਰ ਕੁ ਬੱਚੇ।
ਹੂੰ
ਸੱਤਰਾਂ ਚੋਂ ਤੁਸੀਂ ਹਿਸਾਬ ਲਾ ਲਓ ਜੀ, ਪੰਜਾਹ ਕੁ ਚਾਲੀ ਕੁ ਪੱਲੇ ਪੈਂਦੇ ਆ ਜੀ।
ਹੂੰ
ਬਾਕੀ ਕੁਛ ਖਰਾਬ ਹੋ ਗਏ, ਕੁਛ ਭੱਜ ਗਏ, ਕੁਛ ਬਿਮਾਰ ਹੋ ਗਏ ਆ।
ਹੂੰ
ਸਿਆਲਾਂ 'ਚ ਬਹੁਤ ਕੁਛ ਹੋਣਾ ਇਹਨਾਂ ਨਾਲ ਵਿਚਾਰਿਆਂ ਨਾਲ।
ਹੂੰ ਬਿਮਾਰੀਆਂ ਵੀ ਲੱਗਦੀਆਂ ਇਹਨਾਂ ਨੂੰ, ਹਨਾ?
ਹਾਂਜੀ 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 ਹਾਂਜੀ, ਬਿਮਾਰੀਆਂ ਵੀ ਲੱਗਦੀਆਂ।
ਸਹੀ ਹੈ ਬਈ। ਤੇ ਅਹ, ਅਹ, ਜਿਹੜਾ ਪਾਣੀ ਆ ਮੇਨ ਇਹਦੇ ਵਿੱਚ ਸਭ ਤੋਂ ਜ਼ਿਆਦਾ, ਉਹਦਾ ਕਿੰਨਾ ਕੁ ਰੋਲ ਆ ਔਰ ਕੀ ਕੀ ਦਿੰਦੇ ਆ ਤੁਸੀਂ?
ਹਾਂਜੀ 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 ਹਾਂਜੀ। ਪਾਣੀ ਤਾਂ ਜੀ ਅਹ, ਸਮਝ ਲਓ ਵੀ ਕਿਵੇਂ ਕਈ ਦਸਾਂ ਪਾਣੀ, ਦਸਾਂ ਸਮਾਨ ਦਾ ਚੀਜ਼ਾਂ ਦਾ ਪਾਣੀ ਆ, ਕਈ ਵੀਹਾਂ ਚੀਜ਼ਾਂ ਦਾ ਪਾਣੀ ਆ, ਪੰਜਾਂ ਚੀਜ਼ਾਂ ਦਾ ਪਾਣੀ ਆ।
ਹੂੰ
ਇਹਦਾ ਅੱਡੋ ਅੱਡੀ ਆ। ਮੇਰੇ ਉਸਤਾਦ ਚੀਨਾ ਬਾਈ ਚੀਨਾ ਮਾਨਸੇ ਨੇ ਕਿਹਾ ਸੀਗਾ ਵੀਡੀਓ ਦੇ ਵਿੱਚ, ਇੱਕ ਕਲਿੱਪ ਜੀ ਬਹੁਤ ਚੱਲੀ ਸੀ ਉਹ ਪਾਣੀ ਦੀ, ਉਹ ਪੰਜਾਂ ਚੀਜ਼ਾਂ ਦਾ ਗਾ।
ਹੂੰ ਹੂੰ
ਪਾਣੀ ਤਾਂ ਜੀ ਅੱਡੋ ਅੱਡੀ ਦਾ ਸਿਸਟਮ ਆ ਜੀ ਹਰ ਇੱਕ ਬੰਦੇ ਦਾ।
ਹੂੰ ਤੁਸੀਂ ਕੀ ਵਰਤਦੇ ਆ ਪਾਣੀ ਵਿੱਚ, ਜੇ ਹਲਕਾ ਹਲਕਾ ਦੱਸ ਦਿਓ।
ਹਾਂਜੀ
ਚਲੋ ਗੁਰਮੰਤਰ ਤਾਂ ਸਾਰੇ ਨਹੀਂ ਦਿੰਦਾ ਹੁੰਦਾ ਕੋਈ ਵੀ।
ਹਾਂਜੀ। ਨਹੀਂ, ਮੈਨੂੰ ਤਾਂ ਹੁਣ ਇਹ ਯਾਦ ਵੀ ਨੀ ਗਾ ਮੂੰਹ ਜ਼ਬਾਨੀ, ਪਰ ਕਾਪੀ ਚੱਕਣੀ ਪੈਣੀ ਆ।
ਅੱਛਾ ਜੀ, ਕਾਪੀ ਚੱਕਦੇ ਆ।
ਅੱਛਾ, ਜਾਣੀ ਉਸਤਾਦ ਜੀ ਤੋਂ ਸਿਰਫ ਕਾਪੀ ਲਿਖਵਾਈ ਹੋਈ ਆ, ਉਹਦੇ ਤੇ ਉਹਦੇ ਤੇ ਚੱਲਣਾ।
ਹਾਂਜੀ
ਨਹੀਂ ਵਧੀਆ ਯਾਰ, ਜਦੋਂ ਜਿਹਨੂੰ ਉਸਤਾਦ ਧਾਰ ਲਿਆ ਫਿਰ ਉਹਦੀ ਮੰਨਣੀ ਪੈਣੀ ਹੈ ਸਾਰੀ, ਹੈ ਨਾ?
ਹਾਂਜੀ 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 ਹਾਂਜੀ, ਫਿਰ ਤਾਂ ਉਹ ਤੇ ਚੱਲਣਾ ਹੀ ਪੈਣਾ ਜੀ।
ਬਿਲਕੁਲ ਸਹੀ ਆ, ਬਿਲਕੁਲ ਬਾਈ ਬਿਲਕੁਲ।
ਹਾਂਜੀ ਹਾਂਜੀ।
ਤੇ ਬਈ ਜਿਹੜੇ ਹੁਣ ਆਪਣੇ ਕੋਲ ਸਾਰੇ ਸਿੰਗਲ ਵਾਲੇ ਆ ਕਿ ਦੁਸਰ ਵਾਲੇ ਵੀ ਆ?
ਨਹੀਂ, ਸਿੰਗਲ ਵਾਲੀ ਹੈ ਜੀ।
ਸਹੀ ਆ।
ਹਾਂਜੀ।
ਸਿੰਗਲ ਤੋਂ ਦੁਸਰ ਨੂੰ ਲੱਗ ਜਾਂਦੇ, ਦੁਸਰ ਤੋਂ ਸਿੰਗਲ ਨਾਲ ਲੱਗ ਜਾਂਦੇ ਕਿ ਨਹੀਂ?
ਨਹੀਂ ਜੀ, ਇਹ ਤਾਂ ਜੀ ਅੱਡੋ ਅੱਡੀ ਸਿਸਟਮ ਹੁੰਦਾ ਜੀ।
ਉਹ ਨਹੀਂ ਲੱਗਦੇ ਨਾ, ਬਹਿੰਦੇ ਨਹੀਂ ਕਿ ਸਿੰਗਲ। ਹੂੰ ਹੂੰ ਹੂੰ
ਕਈ ਲਾਮ ਵਾਲੇ ਆ, ਕਈ ਕਹਿਰ ਵਾਲੇ ਆ, ਕਈ ਲੋ ਵਾਲੇ ਆ, ਕਈ ਲਾਮ ਵਾਲੇ ਆ।
ਸਹੀ ਆ ਬਈ।
ਹਾਂਜੀ ਹਾਂਜੀ
ਤੇ ਜਿਹੜਾ ਹੁਣ ਗਰਮੀਆਂ ਨੂੰ ਜਦੋਂ ਬਾਜੀਆਂ ਚੱਲਦੀਆਂ ਬਾਈ, ਤੇ ਉਦੋਂ ਇੱਕ ਤਾਂ ਬਹੁਤ ਦਿਲ ਡਰਦਾ ਹੁੰਦਾ ਵੀ ਕਬੂਤਰ ਨੂੰ ਕੁਝ ਹੋ ਨਾ ਜਾਵੇ, ਗਰਮੀ ਬਹੁਤ ਪੈਂਦੀ ਹੁੰਦੀ ਆ, ਲੋਹ ਪੈਂਦੀ ਹੁੰਦੀ ਆ ਪੂਰੀ।
ਹਾਂਜੀ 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 ਹਾਂਜੀ
ਦੂਸਰਾ ਦਿਲ ਡਰਦਾ ਹੁੰਦਾ ਸ਼ਾਮ ਜੇ ਨੂੰ ਜਾ ਕੇ ਕਿਤੇ ਬੈਠ ਨਾ ਜਾਵੇ। ਤੀਸਰਾ ਡਰਦਾ ਹੁੰਦਾ ਵੀ ਬਹਿ ਵੀ ਜਾਵੇ ਕਿਤੇ ਐ ਨਾ ਹੋਵੇ ਬੈਠੇ ਹੀ ਨਾ, ਹਨਾ?
ਹਾਂਜੀ ਹਾਂਜੀ।
ਇਹਦੇ ਇਹ ਕਿੰਨਾ ਕੁ ਔਖਾ ਟਾਈਮ ਹੁੰਦਾ ਸ਼ਾਮ ਦਾ ਜਿਹੜਾ ਇਹਦੇ ਵਿੱਚ ਹੁੰਦਾ?
ਸ਼ਾਮ ਨੂੰ ਤਾਂ ਜੀ ਸਮਝ ਲਓ ਬਸ ਵੀ ਇੱਕ ਸਾਰੇ ਗੁਰੂ ਧਾਰਨ ਵਾਲਾ ਕੰਮ ਹੀ ਆ ਜੀ।
ਹਾਂ, ਸਾਰੇ ਬਾਬੇ ਪੀਰ ਫਕੀਰ ਤੇ ਆਈ ਜਾਂਦੇ ਆ ਵੀ ਇੱਕ ਟਾਈਮ ਹੁੰਦਾ ਕਹਿੰਦਾ ਹੁੰਦਾ ਬੈਠੇ ਨੇ, ਇੱਕ ਟਾਈਮ ਕਹਿੰਦਾ ਬੰਦਾ ਯਾਰ ਬਹਿ ਜਵੇ ਬਹਿ ਜਵੇ ਕੋਈ ਗੱਲ ਨਹੀਂ, ਹਨਾ?
ਹਾਂਜੀ ਹਾਂਜੀ ਹਾਂਜੀ। ਬਹਿ ਜੇ। ਹਾਂਜੀ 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 ਹਾਂਜੀ।
ਬਿਠਾਣੇ ਵੀ ਕਈ ਵਾਰ ਔਖੇ ਲੱਗਦੇ ਆ, ਕਈ ਵਾਰ ਲਾਣੇ, ਹਾਂ ਕਈ ਵਾਰ ਬਹਿ ਜਾਂਦੇ ਆ, ਉਹਨਾਂ ਨੂੰ ਅੜਾਣਾ ਔਖਾ ਲੱਗਦਾ,
ਕਈ ਵਾਰ ਬਹਿ ਵੀ ਜਾਂਦੇ ਆ ਜੀ। ਹਾਂਜੀ, ਫਿਰ ਫੜਨੇ ਜੇ ਬਹਿ ਜੇ ਕੱਟਿਆ ਜਾਂਦਾ ਜੀ, ਫਿਰ ਫੜਨਾ ਬਹੁਤ ਔਖਾ ਜੀ।
ਫੜਨਾ ਬਹੁਤ ਔਖਾ ਨਾ, ਕਿਉਂਕਿ ਓਪਰੀ ਜਗ੍ਹਾ ਹੋ ਜਾਂਦੀ ਆ ਆਪ ਨੂੰ ਵੀ, ਹਨਾ?
ਹਾਂਜੀ ਹਾਂਜੀ, ਫਿਰ ਫੜ ਜਾਂਦੇ ਆ। ਹਾਂਜੀ ਹਾਂਜੀ
ਤੇ ਵੀ ਸਭ ਤੋਂ ਵੱਡਾ ਇਹਦੇ ਵਿੱਚ ਨਾ ਮਿੱਥ ਬਣਿਆ ਹੋਇਆ ਕਿ ਇਹ ਕਬੂਤਰ ਉਜਾੜ ਭਾਲਦੇ ਆ, ਕਿ ਇਹ ਜਦੋਂ ਬੋਲਦੇ ਆ ਉਜਾੜ ਲੱਭਦੇ ਆ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਸੱਚ ਹੈ ਇਹਦੇ ਵਿੱਚ?
ਨਹੀਂ ਜੀ, ਇਹਦੇ ਵਿੱਚ ਤਾਂ ਬਿਲਕੁਲ ਵੀ ਸੱਚ ਨਹੀਂ ਗਾ।
ਹੂੰ ਹੂੰ
ਆ ਤੁਸੀਂ ਦੇਖੋ, ਆਪਾਂ ਮਿਲੇ ਆ ਕਬੂਤਰਾਂ ਕਰਕੇ, ਘੋੜਿਆਂ ਕਰਕੇ ਆਪਾਂ ਮਿਲੇ ਆ ਨਾ।
ਹੂੰ ਬਿਲਕੁਲ ਬਿਲਕੁਲ
ਸਾਡੇ ਕੋਲੇ ਮਤਲਬ ਕਿ ਕਿੰਨੇ ਮੁੰਡੇ ਆਉਂਦੇ ਆ, ਕਿੰਨੇ ਜਾਂਦੇ ਆ। ਜੇ ਜਾੜ ਭਾਲਣ ਹੁਣ ਤਾਂ ਘਰ ਵਿਹਲੇ ਕਿਹੋ ਜਾਣ, ਤੇ ਆਵੇ ਨਾ ਕੋਈ ਜਾਵੇ ਨਾ, ਤੇ ਇੱਥੇ ਰੌਣਕ ਲੱਗੀ ਰਹਿੰਦੀ ਹੈ ਜੀ।
ਬਿਲਕੁਲ ਬਈ। ਹੂੰ ਹਾਂ, ਇਹ ਗੱਲ ਤਾਂ ਹੈ, ਸਹੀ ਆ ਬਈ।
ਹਾਂਜੀ ਹਾਂਜੀ ਹਾਂਜੀ।
ਤੇ ਵੀ ਆਂਢ ਗੁਆਂਢ ਨਹੀਂ ਤੰਗ ਹੁੰਦਾ ਕਿ ਸਾਰੀ ਦਿਹਾੜੀ ਕੋਠਿਆਂ ਤੇ ਚੜੇ ਰਹਿੰਦੇ ਆ?
ਨਾ ਨਹੀਂ ਜੀ, ਨਹੀਂ, ਨਾ ਜੀ, ਨਾ ਨਾ।
ਹੈਂ? ਚੱਲ ਨਹੀਂ ਵਧੀਆ ਗੱਲ ਆ, ਕਿਉਂ ਬਹੁਤ ਪਿੰਡਾਂ ਦੇ ਵਿੱਚ ਲੜਾਈਆਂ ਹੋ ਜਾਣੀਆਂ ਇਸ ਗੱਲ ਪਿੱਛੇ ਕਿ
ਮੈਂ ਤਾਂ ਬਹੁਤ, ਹਾਂਜੀ ਹਾਂਜੀ ਜੀ, ਮੈਂ ਤਾਂ ਬਹੁਤ ਘੱਟ ਚੜਦਾ ਜੀ, ਛੋਟਾ ਹੀ ਆ ਬਸ ਕਬੂਤਰਾਂ ਦਾ, ਇਹਨੂੰ ਬਸ ਇਹੀ ਸਾਂਭਦਾ, ਇਹੀ ਸਾਰਾ ਕੁਝ ਕਰਦਾ।
ਇਹ ਨਹੀਂ ਸਾਹਮਣਾ।
ਮੈਂ ਤਾਂ ਬਸ ਤੋਰੇ ਫੋਰੇ ਵਾਲਾ ਹੀ ਆ।
ਸਹੀ ਆ, ਇਹ ਵੀ ਬਾਤ ਸਭ ਸਭ ਤੋਂ ਔਖਾ ਕੰਮ ਹੈ।
ਹਾਂਜੀ, ਬਾਜ਼ੀਆਂ ਤੇ ਜਾਣਾ।
ਤੇ ਬਈ ਬਾਜੀ ਵਾਲੇ ਦਿਨ ਕਿੰਨੇ ਬੰਦੇ ਟੋਟਲ ਚਾਹੀਦੇ ਹੁੰਦੇ ਆ ਨਾਲ ਆਪਾਂ ਨੂੰ?
ਹਾਂਜੀ, ਬਾਜ਼ੀਆਂ ਤੇ ਵੀ ਬਸ ਉਹੀ ਸਮਝ ਲਓ ਵੀ ਤਿੰਨ ਚਾਰ ਤਿੰਨ ਚਾਰ ਜ਼ਰੂਰੀ ਹੈ ਜੀ। ਕਈ ਵਾਰ ਪਤਾ ਕੀ ਚੱਕਰ ਹੈ ਜੀ, ਕਬੂਤਰ ਜਦੋਂ ਛੱਡਦੇ ਹਾਂ ਆਪਾਂ, ਇਹ ਜਦੋਂ ਆਪਾਂ ਸਾਂਭਦੇ ਹਾਂ, ਹੁਣ ਤੁਸੀਂ ਦੇਖੋ ਪਹਿਲਾਂ ਬੱਚਾ ਕਢਾਇਆ, ਇਹਨਾਂ ਨਾਲ ਪਿਆਰ ਪੈ ਜਾਂਦਾ।
ਸਹੀ। ਹੂੰ
ਜਦੋਂ ਪਿਆਰ ਪੈ ਜਾਂਦਾ, ਗਾਂਹ ਜਾ ਕੇ ਗਵਾ ਜਾਂਦਾ, ਫਿਰ ਉਹ ਨੀਂਦ ਹੀ ਨਹੀਂ ਆਉਂਦੀ ਵੀ, ਨੀਂਦ ਹੀ ਨਹੀਂ ਆਉਂਦੀ, ਫਿਰ ਐਂ ਲੱਗੀ ਜਾਂਦਾ ਪਤਾ ਨਹੀਂ ਕਿੱਥੇ ਹੋਊਗਾ, ਕੀ ਹੋਇਆ ਹੋਣਾ ਉਹਦੇ ਨਾਲ ਵਿਚਾਰੇ ਨਾਲ, ਕੀ ਨਹੀਂ, ਨੀਂਦ ਨਹੀਂ ਆਉਂਦੀ।
ਹੂੰ ਨੀਂਦ ਨਹੀਂ ਆਉਂਦੀ। ਹਾਂ, ਕਿ ਬਿੱਲੀ ਨੇ ਖਾ ਲਿਆ ਹੋਵੇ ਜਾਂ ਉਦਾਂ ਡਿੱਗ ਨਾ ਪਿਆ ਹੋਵੇ ਪਾਣੀ ਦੇ ਉੱਤੋਂ ਜਾਂ ਕੁਛ, ਹੈ ਨਾ, ਇਹ ਚੀਜ਼ ਹੋ ਜਾਂਦੀ ਆ।
ਹਾਂਜੀ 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 ਹਾਂ ਹਾਂਜੀ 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 ਹਾਂਜੀ।
ਤੇ ਬਈ ਕਿਹੜਾ ਅੱਜ ਤੱਕ ਇਹੋ ਜਿਹਾ ਕਬੂਤਰ ਜਿਹਨੂੰ ਤੁਸੀਂ ਸਭ ਤੋਂ ਵੱਧ ਸੋਚਿਆ ਵੀ ਯਾਰ ਉਹ ਜੇ ਆਪਣੇ ਕੋਲ ਅੱਜ ਵੀ ਰਹਿੰਦਾ ਜਾਂ ਕਿਸੇ ਤਰ੍ਹਾਂ ਗਵਾਚਾ ਹੋਵੇ ਜਾਂ ਕਿਸੇ ਪਾਸੇ ਗਿਆ ਹੋਵੇ, ਤਾਂ ਲੱਗਦਾ ਕਿਸੇ ਤਰੀਕੇ ਮਿਸ ਕਰਦੇ ਹੋਵੋ ਕਿਸੇ ਕਬੂਤਰ ਨੂੰ ਇੱਕ ਨੂੰ?
ਨਹੀਂ, ਅਸੀਂ ਇਹੋ ਜਿਹਾ ਕੁਝ ਮਤਲਬ ਕਿ ਹੋਇਆ ਨਹੀਂ। ਪਹਿਲਾਂ ਅਸੀਂ ਰੱਖੇ ਸੀਗੇ ਛੋਟੇ ਲੈਵਲ ਤੇ, ਪਹਿਲਾਂ ਰੱਖੇ ਦਾ ਬਹੁਤ ਚਿਰ ਦੇ ਜਾਂ ਛੋਟੇ ਲੈਵਲ ਤੇ।
ਹੂੰ
ਅਸੀਂ ਹੁਣ ਉਸਤਾਦ ਧਾਰਿਆ ਮਤਲਬ ਕਿ ਦੋ ਕੁ ਸਾਲ ਹੋ ਗਏ, ਹੁਣ ਥੋੜੇ ਜਿਹੇ ਉੱਚੇ ਲੈਵਲ ਤੇ ਆਏ ਆ ਜੀ।
ਹੂੰ ਸਹੀ ਆ, ਯਾਨੀ ਸਟੈਪ ਅਪ ਕੀਤਾ ਹੁਣ।
ਹਾਂਜੀ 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 ਹਾਂਜੀ।
ਤੇ ਅਮ, ਸਭ ਤੋਂ ਵੱਡੀ ਬਾਜੀ ਕਿਹੜੀ ਜਿੱਤੀ ਹੈ ਤੇ ਕਦੋਂ ਜਿੱਤੀ ਸੀ ਬਾਈ?
ਅਸੀਂ ਜੀ ਦੋ ਹਜ਼ਾਰ ਚੌਵੀ ਚ ਲੁੱਦੜਾਂ ਤੋਂ ਮੋਟਰਸਾਈਕਲ ਜਿੱਤਿਆ ਸੀਗਾ।
ਹੂੰ ਅੱਛਾ ਜੀ, ਸਹੀ ਆ ਬਾਈ।
ਹਾਂਜੀ ਹਾਂਜੀ
ਤੇ ਬਈ ਜੇਕਰ ਨਵੇਂ ਬੰਦਿਆਂ ਨੇ ਕਿਸੇ ਨੇ ਇਹਨੂੰ ਇਨਕਮ ਸੋਰਸ ਬਣਾਉਣਾ ਹੋਵੇ, ਇਸੇ ਚੀਜ਼ ਨਾਲ ਘਰ ਚਲਾਉਣਾ ਹੋਵੇ, ਤਾਂ ਇਹ ਚੱਲ ਸਕਦਾ ਕਿ ਨਹੀਂ?
ਹਾਂਜੀ। ਇਹਦੇ ਵਿੱਚ ਮਿਹਨਤ ਆ ਤੇ ਇਹਦਾ ਸਾਰਾ ਕੁਛ ਹੀ ਆ ਜੀ।
ਹੂੰ
ਫਿਰ ਮਤਲਬ ਕਿ ਬੰਦੇ ਹੈਗੇ ਵੀ ਆ ਕਈ ਦਿਹਾੜੀਆਂ ਕਰ ਕਰਕੇ ਪੈਸੇ ਜੋੜ ਕੇ ਬਾਜ਼ੀਆਂ ਛੱਡਦੇ ਆ, ਕਬੂਤਰ ਸਾਂਭਦੇ ਆ।
ਹੂੰ ਹੂੰ ਉਸ ਤੋਂ ਬਾਅਦ ਉਹੀ ਕਬੂਤਰ ਜਾਂ ਜਿੱਤਦੇ ਆ ਫਿਰ।
ਹਾਂਜੀ, ਜਿੱਤਦੇ ਆ ਤੇ ਹਾਂਜੀ ਹਾਂਜੀ
ਸਹੀ ਆ ਬਾਈ। ਅੱਛਾ, ਕੋਈ ਜਿੱਤਦਾ ਕਬੂਤਰ ਵੀ ਵੇਚਦਾ ਇਹਦੇ ਵਿੱਚ? ਜਿੱਦਾਂ ਹੁਣ ਸ਼ੋ ਘੋੜਿਆਂ ਦੇ ਵਿੱਚ ਜਿਹੜਾ ਸ਼ੋਅ ਜਿੱਤਦਾ ਹੋਵੇ ਉਹਨੂੰ ਬਹੁਤ ਘੱਟ ਵੇਚਦੇ ਆ, ਬਾਅਦ ਚੋਂ ਵੇਚਦੇ ਆ ਜਿਸ ਟਾਈਮ ਉਹ ਸਟਾਲੀਅਨ ਬਣ ਜਾਂਦਾ ਹੈ ਰਿਜ਼ਲਟ ਆਉਣ ਤੋਂ ਬਾਅਦ।
ਹਾਂਜੀ ਹਾਂਜੀ। ਨਹੀਂ, ਮਤਲਬ ਕਿ ਇਹ ਤਾਂ ਹੈਗਾ ਗਾ, ਮਤਲਬ ਕਿ ਜਦੋਂ ਆਪਾਂ ਅਸੀਂ ਹੁਣ ਉਸਤਾਦ ਧਾਰਿਆ ਚੀਨਾ ਮਾਸਾ, ਅਸੀਂ ਉਹਨੂੰ ਕਹਿ ਦਾਂਗੇ ਵੀ ਇਹ ਚਾਹੀਦਾ ਸਾਨੂੰ, ਮਸੋ ਉਹ ਚੀਜ਼ ਆ।
ਹੂੰ ਹੂੰ ਹੂੰ
ਵੇਚਣ ਵੂਚਣ ਵਾਲਾ ਤਾਂ ਜੀ ਮਤਲਬ ਕਿ ਕਈ ਵੇਚ ਵੀ ਦਿੰਦੇ ਆ, ਜਿਨ੍ਹਾਂ ਨੂੰ ਬੜਾ ਪੈਸਿਆਂ ਨਾਲ ਹੈਗਾ ਉਹ ਵੇਚ ਵੀ ਦਿੰਦੇ ਆ, ਪਰ ਇਹੋ ਜਿਹੀਆਂ ਚੀਜ਼ਾਂ ਜਦੋਂ ਆਪਾਂ ਜਿੱਤ ਗਿਆ, ਕਬੂਤਰ ਜਿੱਤ ਗਿਆ, ਉਹ ਵੇਚਣ ਵਾਲੀਆਂ ਤਾਂ ਹੁੰਦੀਆਂ ਨਹੀਂ ਜੀ, ਰੱਖਣ ਵਾਲੀਆਂ ਜੀ, ਉਹ ਤਾਂ ਫਿਰ ਦਿਲ ਨਾਲ ਲਾ ਕੇ ਰੱਖਣ ਵਾਲੀਆਂ ਚੀਜ਼ਾਂ ਜੀ।
ਹੂੰ ਉਹ ਫਿਰ ਰੱਖਣ ਵਾਲੀਆਂ ਬਣਦੇ। ਸਹੀ ਹੈ। ਤੇ ਬਈ ਅਹ, ਜਿਹੜੇ ਨਵੇਂ ਬੰਦੇ ਆ ਉਹਨਾਂ ਨੂੰ ਕੁਛ ਸੁਨੇਹਾ?
ਹਾਂਜੀ। ਨਵੇਂ ਬੰਦਿਆਂ ਨੂੰ ਬਸ ਇਹੀ ਹੈ ਜੀ, ਬਸ ਸ਼ੌਂਕ ਆ ਜੀ ਵਧੀਆ ਗਾ ਤੇ ਇਹਦੇ ਵਿੱਚ ਆਉਣਾ ਚਾਹੀਦਾ ਵਾ, ਨਸ਼ਿਆਂ ਤੋਂ ਦੂਰ ਰਹਿੰਦਾ ਵਾ, ਬਾਹਰ ਜਾਣ ਦਾ, ਮੋੜ ਤੇ ਖੜਨ ਦਾ, ਕਿਸੇ ਮਾੜੇ ਬੰਦੇ ਨਾਲ ਮਿਲਣ ਦਾ ਮੌਕਾ ਹੀ ਨਹੀਂ ਮਿਲਦਾ, ਟਾਈਮ ਹੀ ਨਹੀਂ ਮਿਲਦਾ ਇਹ ਸਾਰੀ ਦਿਹਾੜੀ।
ਹੂੰ ਹੂੰ ਟਾਈਮ ਨਹੀਂ ਮਿਲਦਾ ਹੈਗਾ। ਹਾਂ, ਕਿਉਂਕਿ ਸਾਰੀ ਦਿਹਾੜੀ ਤਾਂ ਬੰਦਾ ਇੱਧਰ ਬਿਜ਼ੀ ਆ। ਤੇ ਸਹੀ ਹੈ ਬਾਈ, ਜਿਹੜੇ ਨਵੇਂ ਬੰਦੇ ਹੁਣ ਕੋਈ ਉਸਤਾਦ ਧਾਰਨਾ ਚਾਹੁੰਦੇ ਆ ਕਿਸੇ ਨੂੰ ਤਾਂ ਕੀ ਸੋਚਣ ਪਹਿਲਾਂ, ਕੀ ਤੇ ਉਸਤਾਦ ਵੀ ਕੀ ਦੱਸਣ ਬੰਦਿਆਂ ਨੂੰ?
ਬਸ ਜੀ ਇਹੀ ਹੈ ਜੀ, ਅਮ ਪਹਿਲਾਂ ਜਿਹਨੂੰ ਆਪਾਂ ਉਸਤਾਦ ਧਾਰਨਾ ਵਾ ਉਹਦਾ ਮਤਲਬ ਕਿ ਪਿੱਛਾ ਦੇਖਣਾ ਚਾਹੀਦਾ ਵੀ ਇਹ ਕਿੰਨੀਆਂ ਬਾਜ਼ੀਆਂ ਜਿੱਤੀਆਂ ਇਹਨੇ, ਕਿੰਨੇ ਚੇਲੇ ਪਾਏ ਆ, ਚੇਲੇ ਗਾਂ ਜਿੱਤਦੇ ਆ ਨਹੀਂ ਜਿੱਤਦੇ।
ਹੂੰ ਹੂੰ ਹੂੰ
ਬਸ ਇਹੀ ਹੈ ਜੀ, ਬਸ ਉਸਤਾਦ ਨਾਲ ਆਪਣਾ ਉਸਤਾਦ ਕਿਹੜਾ ਮਰਜ਼ੀ ਧਾਰ ਲਓ ਜੀ, ਉਹਦੇ ਨਾਲ ਬਸ ਦਿਲ ਦੀ ਜਿਵੇਂ ਘੋੜਿਆਂ ਨਾਲ ਅਟੈਚਮੈਂਟ ਨਹੀਂ ਚਾਹੀਦੀ, ਉਸਤਾਦ ਨਾਲ ਏਦਾਂ ਅਟੈਚਮੈਂਟ ਚਾਹੀਦੀ ਹੈ ਜੀ।
ਹੂੰ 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 ਉਹਦੀ ਪਿੱਠ ਪਿੱਛੇ ਵੀ ਮਾੜਾ ਨਹੀਂ ਕਹਿਣਾ।
ਹਾਂਜੀ ਹਾਂਜੀ।
ਸਹੀ ਆ ਬਾਈ। ਤੇ ਠੀਕ ਹੈ ਗੋਪੀ ਬਾਈ, thank you ਬਹੁਤ ਬਹੁਤ ਬਾਈ।